ਦੋਸਤੋ, ਸਤਿ ਸ੍ਰੀ ਅਕਾਲ। ਅੱਜ ਚੱਲ ਪਏ ਸੀ ਬਠਿੰਡੇ ਆ ਬਾਈ ਨੂੰ ਟਰਾਈਸਾਈਕਲ ਹੈਂਡੀਕੈਪਟ ਆ ਬਾਈ ਬੈਟਰੀ ਵਾਲਾ ਦਵਾਉਣ, ਤੇ ਆ ਅਸੀਂ ਆ ਗਏ ਬਠਿੰਡੇ ਤੇ ਅੱਗੇ ਅਸੀਂ ਕਾਗਜ਼ੀ ਕਾਰਵਾਈ ਪੂਰੀ ਕਰਕੇ ਬਾਈ ਨੂੰ ਦਵਾਤਾ ਅਸੀਂ ਇਹਨੂੰ ਸਾਈਕਲ, ਟਰਾਈਸਾਈਕਲ। ਤੇ ਟਰਾਈਸਾਈਕਲ ਦੇ ਉੱਤੇ ਲੱਗੀ ਆ ਬਹੁਤ ਵਧੀਆ ਟੂਲ। ਮੈਂ ਟੂਲ ਵਗੈਰਾ ਚੈੱਕ ਕੀਤੀ ਤੇ ਟੂਲ ਦੇ ਵਿੱਚ ਇੱਕ ਦੇਖਿਆ ਤਾਂ ਹੈਲਮਟ ਨਿਕਲਿਆ ਬਹੁਤ ਸੋਹਣਾ, ਤੇ ਉਹਦੇ ਵਿੱਚ ਹੀ ਇੱਕ ਚਾਰਜਰ ਪਿਆ ਸੀ। ਤੇ ਅਸੀਂ ਸਾਰੀ ਛਾਣਬੀਣ ਕਰਕੇ ਇਸ ਗੱਡੀ ਦੀ, ਤੇ ਮੈਂ ਲੱਖੀ ਨੂੰ ਕਿਹਾ, ਮੈਂ ਕਿਹਾ ਦੇਖ ਗੱਡੀ ਕਿਵੇਂ ਲੱਗੀ, ਤੇ ਉਹ ਕਹਿੰਦਾ ਬੜੀ ਵਧੀਆ ਲੱਗੀ। ਤੇ ਅੱਗੇ ਅਸੀਂ ਦੇਖਿਆ ਤਾਂ ਲੱਖੀ ਕਹਿੰਦਾ ਯਾਰ ਮੈਨੂੰ ਗੱਡੀ ਦੇ ਵਿੱਚ ਕੁਝ ਫਰਕ ਲੱਗਦਾ ਇਹਦੇ ਹੈਂਡਲ ਦੇ ਵਿੱਚ। ਮੈਂ ਕਿਹਾ ਨਹੀਂ ਨਹੀਂ, ਤੇ ਕਹਿੰਦਾ ਤੂੰ ਚੈੱਕ ਤਾਂ ਕਰਕੇ ਦੇਖ। ਜਦੋਂ ਮੈਂ ਚੈੱਕ ਕੀਤਾ ਤੇ ਜਿਵੇਂ ਪੁਰਾਣੇ ਸਾਈਕਲ ਦਾ ਆਪਾਂ ਹੈਂਡਲ ਠੀਕ ਕਰਦੇ ਹੁੰਦੇ ਸੀ, ਤੇ ਮੈਂ ਉਵੇਂ ਦੇਖਿਆ, ਮੈਂ ਕਿਹਾ ਹੈਂਡਲ ਚੈੱਕ ਕਰਕੇ, ਪਰ ਨਹੀਂ, ਉਹਦੇ 'ਚ ਕੋਈ ਦਿੱਕਤ ਨਹੀਂ ਸੀ। ਤੇ ਅੱਗੇ ਸਾਨੂੰ ਭਰਾ ਨੂੰ ਮੈਂ ਪੁੱਛਿਆ ਤਾਂ ਉਹ ਕਹਿੰਦਾ ਬਈ ਨਹੀਂ, ਇਹ ਇੱਕ ਸਾਈਡ ਤੋਂ ਜਿੱਧਰੋਂ ਬੰਦੇ ਨੇ ਬੈਠਣਾ ਹੁੰਦਾ ਉੱਧਰੋਂ ਚੌੜਾ ਹੁੰਦਾ, ਦੂਜੀ ਸਾਈਡ ਤੋਂ ਇਹ ਭੀੜਾ ਹੁੰਦਾ। ਤੇ ਇਹ ਬੈਟਰੀ ਵਾਲਾ ਸਾਈਕਲ ਹੈਂਡੀਕੈਪਟ ਵੀਰਾਂ ਨੂੰ ਮਿਲਦਾ, ਤੇ ਅਗਲੀ ਵੀਡੀਓ 'ਚ ਆਪਾਂ ਪੂਰਾ ਦੱਸਾਂਗੇ ਵੀ ਕਿਵੇਂ ਮਿਲਦਾ, ਕਿੱਥੋਂ ਫਾਰਮ ਮਿਲਦਾ, ਕਿਵੇਂ ਆ ਤੇ ਕਿਹਨੂੰ ਮਿਲਦਾ ਇਹ। ਉਹ ਇੱਕ ਵੀਡੀਓ ਪਾਵਾਂਗੇ, ਉਸ ਦੇ ਉੱਤੇ ਸਾਰਾ ਦੱਸਾਂਗੇ ਆਪਾਂ। ਤੇ ਅੱਗੇ ਅਸੀਂ ਉਹ ਬਾਈ ਨੇ ਇੱਕ ਇਹਤੇ ਕੋਡ ਲੱਗਿਆ ਹੁੰਦਾ, ਉਹ ਕੋਡ ਕੀਤਾ ਸਕੈਨ, ਤੇ ਸਕੈਨ ਕਰਕੇ ਉਹਨਾਂ ਨੇ ਆਪਦਾ ਡਾਟਾ ਚੜ੍ਹਾਉਣਾ ਹੁੰਦਾ। ਤੇ ਅਸੀਂ ਖਿੱਚਤੀ ਗੱਡੀ ਲੱਖੀ ਨੇ ਬਾਹਰ, ਤੇ ਲੱਖੀ ਨੂੰ ਮੈਂ ਕਿਹਾ, ਮੈਂ ਕਿਹਾ ਬਈ ਇਹਨੂੰ ਬੰਦ ਕਰ ਲੈ ਤੇ ਰੈਂਪ ਤੋਂ ਕਿਤੇ ਰੋੜ੍ਹੀ ਨਾ ਜਾਵੇ। ਤੇ ਉਹਨੇ ਬੰਦ ਕਰਕੇ ਤੇ ਬ੍ਰੇਕਾਂ ਲਾ ਕੇ ਹੌਲੀ ਹੌਲੀ ਲੈ ਆਇਆ, ਤੇ ਅਸੀਂ ਅੱਗੇ ਆ ਗਏ। ਤੇ ਅੱਗੇ ਕੈਂਚੀਆਂ ਤੇ ਆ ਕੇ ਅਸੀਂ ਦੇਖਿਆ ਤਾਂ ਉੱਥੇ ਭੁੱਚੋ ਚੌਂਕ ਤੋਂ ਤੇ ਅੱਗੇ ਗੱਡੀ ਖਿੱਚਤੀ ਤੇ ਆ ਗਏ ਅਸੀਂ ਭਗਤਾ ਰੋਡ ਤੋਂ ਸੇਮੇ ਨੂੰ ਮੁੜ ਚੱਲੇ ਹਾਂ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।